ਵਧਾਂਗੇ। ਜ਼ੀ ਮੀਡੀਆ ਦੀ ਖਬਰ ਦਾ ਵੱਡਾ ਅਸਰ ਹੋਇਆ ਹੈ। ਗਿੱਦੜਬਾਹਾ ਦੇ ਵਿੱਚ ਮਾਂ ਤੇ ਪੁੱਤ ਦੀ ਵਾਇਰਲ ਵੀਡੀਓ ਤੋਂ ਬਾਅਦ ਐਕਸ਼ਨ ਹੋਇਆ ਹੈ, ਤਾਂ ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਦੇ ਵੱਲੋਂ ਨੋਟਿਸ ਲਿਆ ਗਿਆ ਹੈ। ਤਾਂ ਜ਼ੀ ਮੀਡੀਆ ਦੀ ਖਬਰ ਦਾ ਵੱਡਾ ਅਸਰ ਹੋਇਆ ਹੈ। ਡੀਸੀ, ਐਸਐਸਪੀ ਅਤੇ ਸਿਵਲ ਸਰਜਨ ਤੋਂ ਇਸ ਮਾਮਲੇ ਦੇ ਵਿੱਚ ਰਿਪੋਰਟ ਮੰਗੀ ਗਈ ਹੈ। ਤਾਂ ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਦੇ ਵੱਲੋਂ ਨੋਟਿਸ ਲਿਆ ਗਿਆ ਹੈ। ਘਟਨਾ ਤੇ ਪੀੜਤ ਦੀ ਸਿਹਤ ਬਾਰੇ ਜਾਣਕਾਰੀ ਮੰਗੀ ਗਈ ਹੈ। ਘਰ ਦੇ ਵਿੱਚ ਮਾਂ ਪੁੱਤ ਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਿਆ ਹੋਇਆ ਸੀ। ਸੋਸ਼ਲ ਮੀਡੀਆ ਤੇ ਮਾਂ ਪੁੱਤ ਦੀ ਵੀਡੀਓ ਵਾਇਰਲ ਹੋਈ ਸੀ, ਤਾਂ ਹੁਣ ਇਸ ਮਾਮਲੇ ਦੇ ਵਿੱਚ ਐਕਸ਼ਨ ਹੋਇਆ ਹੈ। ਜ਼ੀ ਮੀਡੀਆ ਦੀ ਖਬਰ ਦਾ ਵੱਡਾ ਅਸਰ ਹੋਇਆ। ਜ਼ੀ ਮੀਡੀਆ ਦੇ ਵੱਲੋਂ ਇਸ ਖਬਰ ਨੂੰ ਨਸ਼ਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਨੋਟਿਸ ਲਿਆ ਗਿਆ ਹੈ ਤੇ ਡੀਸੀ, ਐਸਐਸਪੀ ਤੇ ਸਿਵਲ ਸਰਜਨ ਕੋਲੋਂ ਰਿਪੋਰਟ ਮੰਗੀ ਗਈ ਹੈ। ਘਟਨਾ ਅਤੇ ਪੀੜਤਾਂ ਦੀ ਸਿਹਤ ਦੇ ਬਾਰੇ ਰਿਪੋਰਟ ਮੰਗੀ ਗਈ ਹੈ। ਤਾਂ ਘਰ ਦੇ ਵਿੱਚ ਮਾਂ ਪੁੱਤ ਨੂੰ ਸੰਗਲਾਂ ਦੇ ਨਾਲ ਬੰਨਿਆ ਗਿਆ ਸੀ, ਜਿਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਸੀ। ਤਾਂ ਡੀਸੀ, ਐਸਐਸਪੀ ਤੇ ਸਿਵਲ ਸਰਜਨ ਦੇ ਕੋਲੋਂ ਇਸ ਮਾਮਲੇ ਦੇ ਵਿੱਚ ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਦੇ ਵੱਲੋਂ ਰਿਪੋਰਟ ਮੰਗੀ ਗਈ ਹੈ। ਤਾਂ ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਸੰਗਲਾਂ ਦੇ ਨਾਲ ਮਾਂ ਅਤੇ ਪੁੱਤ ਨੂੰ ਬੰਨਿਆ ਹੋਇਆ ਹੈ। ਤਾਂ ਇਸ ਮਾਮਲੇ ਦੇ ਵਿੱਚ ਹੁਣ ਐਕਸ਼ਨ ਹੋਇਆ ਹੈ। ਜ਼ੀ ਮੀਡੀਆ ਦੀ ਖਬਰ ਦਾ ਵੱਡਾ ਅਸਰ ਹੋਇਆ ਹੈ। ਗਿੱਦੜਬਾਹਾ ਦਾ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਮਾਂ ਪੁੱਤ ਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਿਆ ਗਿਆ। ਹੁਣ ਇਸ ਮਾਮਲੇ ਦੇ ਵਿੱਚ ਐਕਸ਼ਨ ਹੋਇਆ ਹੈ ਤੇ ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਦੇ ਵੱਲੋਂ ਨੋਟਿਸ ਲਿਆ ਗਿਆ ਹੈ। ਡੀਸੀ, ਐਸਐਸਪੀ ਤੇ ਸਿਵਲ ਸਰਜਨ ਦੇ ਕੋਲੋਂ ਇਸ ਮਾਮਲੇ ਦੇ ਵਿੱਚ ਰਿਪੋਰਟ ਮੰਗੀ ਗਈ ਹੈ। ਪੀੜਤਾਂ ਦੀ ਸਿਹਤ ਬਾਰੇ ਵੀ ਜਾਣਕਾਰੀ ਮੰਗੀ ਗਈ ਹੈ। ਤਾਂ ਦੱਸ ਦਈਏ ਕਿ ਜ਼ੀ ਮੀਡੀਆ ਦੀ ਖਬਰ ਦਾ ਵੱਡਾ ਅਸਰ ਹੋਇਆ। ਜ਼ੀ ਮੀਡੀਆ ਦੇ ਵੱਲੋਂ ਇਸ ਖਬਰ ਨੂੰ ਨਸ਼ਰ ਕੀਤਾ ਗਿਆ ਸੀ। ਤਾਂ ਗਿੱਦੜਬਾਹਾ ਦੇ ਵਿੱਚ ਮਾਂ ਪੁੱਤ ਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਣ ਦਾ ਮਾਮਲਾ ਹੈ। ਇਸ ਮਾਮਲੇ ਦੇ ਵਿੱਚ ਹੁਣ ਐਕਸ਼ਨ ਹੋਇਆ ਹੈ। ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਨੋਟਿਸ ਲਿਆ ਗਿਆ ਹੈ। ਡੀਸੀ, ਐਸਐਸਪੀ ਅਤੇ ਸਿਵਲ ਸਰਜਨ ਦੇ ਕੋਲੋਂ ਰਿਪੋਰਟ ਮੰਗੀ ਗਈ ਹੈ। ਪੀੜਤਾਂ ਦੀ ਸਿਹਤ ਦੇ ਬਾਰੇ ਵੀ ਜਾਣਕਾਰੀ ਮੰਗੀ ਗਈ ਹੈ। ਤਾਂ ਸੋਸ਼ਲ ਮੀਡੀਆ ਤੇ ਮਾਂ ਅਤੇ ਪੁੱਤ ਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਣ ਦਾ ਵੀਡੀਓ ਵਾਇਰਲ ਹੋਇਆ ਸੀ। ਤਾਂ ਘਰ ਦੇ ਵਿੱਚ ਹੀ ਮਾਂ ਅਤੇ ਪੁੱਤ ਨੂੰ ਸੰਗਲਾਂ ਦੇ ਨਾਲ ਬੰਨਿਆ ਹੋਇਆ ਹੈ। ਗਿੱਦੜਬਾਹਾ ਦੀ ਇਹ ਵੀਡੀਓ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਹੋਇਆ ਹੈ। ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਮਾਂ ਅਤੇ ਪੁੱਤ ਨੂੰ ਸੰਗਲਾਂ ਦੇ ਨਾਲ ਬੰਨਿਆ ਹੋਇਆ ਹੈ। ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਸੀ ਤੇ ਘਰ ਦੇ ਵਿੱਚ ਹੀ ਮਾਂ ਅਤੇ ਪੁੱਤ ਨੂੰ ਸੰਗਲਾਂ ਦੇ ਨਾਲ ਬੰਨਿਆ ਹੋਇਆ ਸੀ। ਤੇ ਹੁਣ ਜ਼ੀ ਮੀਡੀਆ ਦੀ ਖਬਰ ਦਾ ਵੱਡਾ ਅਸਰ ਹੋਇਆ ਹੈ। ਜ਼ੀ ਮੀਡੀਆ ਦੇ ਵੱਲੋਂ ਖਬਰ ਨਸ਼ਰ ਕੀਤੀ ਗਈ ਸੀ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਐਕਸ਼ਨ ਹੋਇਆ ਹੈ।
ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਨੋਟਿਸ ਲਿਆ ਗਿਆ ਹੈ। ਤਾਂ ਇਸ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਲਈ ਮੇਰੇ ਨਾਲ ਮੇਰੇ ਸਹਿਯੋਗੀ ਕਮਲ ਲਾਈਵ ਜੁੜ ਚੁੱਕੇ ਨੇ। ਤਾਂ ਜੀ ਕਮਲ, ਤਾਂ ਜੋ ਗਿੱਦੜਬਾਹਾ ਦੀ ਵੀਡੀਓ ਸੀ ਜਿਸ ਦੇ ਵਿੱਚ ਮਾਂ ਤੇ ਪੁੱਤ ਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਿਆ ਗਿਆ ਸੀ, ਇਸ ਮਾਮਲੇ ਦੇ ਵਿੱਚ ਹੁਣ ਕਾਰਵਾਈ ਹੋਈ ਹੈ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਹੋਰ ਕੀ ਤਾਜ਼ਾ ਜਾਣਕਾਰੀ ਹੈ?
ਬਿਲਕੁਲ ਜੋਤੀ, ਦੇਖੋ ਖਾਸ ਤੌਰ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਹਲਕਾ ਗਿੱਦੜਬਾਹਾ ਦੇ ਪਿੰਡ ਮਧੀਰ ਦੀ ਇੱਕ ਘਟਨਾ ਜਿਹੜੀ ਸਾਹਮਣੇ ਆਈ ਸੀਗੀ, ਜਿਸ ਘਟਨਾ ਦੇ ਵਿੱਚ ਇੱਕ ਵੀਡੀਓ ਸੀਗੀ। ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਸੀਗਾ ਕਿ ਇੱਕ ਕਿਸਾਨ ਅਤੇ ਉਸਦੀ ਮਾਤਾ ਨੂੰ ਸੰਗਲਾਂ ਦੇ ਨਾਲ ਜਿਹੜਾ ਬੰਨਿਆ ਗਿਆ ਤੇ ਇਹ ਆੜ੍ਹਤੀਏ ਵੱਲੋਂ ਜਿਹੜਾ ਕਿ ਉੱਥੇ ਉਹਨਾਂ ਤੋਂ ਬੰਨ੍ਹ ਕੇ ਜਿਹੜੀ ਕਿ ਇੱਕ ਵੀਡੀਓ ਵੀ ਬਣਾਈ ਗਈ ਹੈ, ਜੋ ਸਿੱਧੇ ਤੌਰ ਤੇ ਇਹ ਮਨੁੱਖੀ ਅਧਿਕਾਰਾਂ ਦਾ ਇੱਕ ਤਸ਼ੱਦਦ ਸੀਗਾ, ਮਨੁੱਖੀ ਅਧਿਕਾਰਾਂ ਦੇ ਉੱਪਰ ਤਸ਼ੱਦਦ ਢਾਇਆ ਜਾ ਰਿਹਾ ਸੀਗਾ। ਉਸ ਤੋਂ ਬਾਅਦ ਅਸੀਂ ਇਹ ਜਿਹੜੀ ਪਹਿਲ ਦੇ ਆਧਾਰ ਦੇ ਉੱਪਰ ਇਸ ਖਬਰ ਨੂੰ ਨਸ਼ਰ ਕੀਤਾ ਸੀਗਾ, ਬਕਾਇਦਾ ਰੂਪ ਦੇ ਵਿੱਚ ਉਸ ਖਬਰ ਨੂੰ ਲੈ ਕੇ ਇੱਕ ਇੱਕ ਚੀਜ਼ ਦੀ ਜਿਹੜੀ ਜਾਣਕਾਰੀ ਦਿੱਤੀ ਸੀਗੀ ਕਿ ਇਸ ਤਰੀਕੇ ਕਿਸ ਤਰੀਕੇ ਹੋ ਸਕਦਾ। ਚਾਹੇ ਦੇਖੋ ਉਹ ਆੜ੍ਹਤੀਆ ਸੀਗਾ ਅਤੇ ਕਿਸਾਨ ਸੀਗੇ, ਕੁਝ ਪੈਸਿਆਂ ਦਾ ਲੈਣ ਦੇਣ ਜ਼ਰੂਰ ਹੋ ਸਕਦਾ, ਪਰ ਤੁਸੀਂ ਕਿਸੇ ਵੀ ਵਿਅਕਤੀ ਨੂੰ ਇਸ ਤਰੀਕੇ ਸੰਗਲਾਂ ਦੇ ਨਾਲ ਬੰਨ੍ਹ ਕੇ ਤੁਸੀਂ ਉਸ ਦੇ ਉੱਪਰ ਤਸ਼ੱਦਦ ਨਹੀਂ ਢਾ ਸਕਦੇ। ਤਾਂ ਉਸ ਤੋਂ ਬਾਅਦ ਜੋ ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ, ਜਦੋਂ ਉਹਨਾਂ ਕੋਲ ਇਹ ਮਾਮਲਾ ਪੁੱਜਿਆ, ਕਿਉਂਕਿ ਜਦੋਂ ਖਬਰ ਨਸ਼ਰ ਕੀਤੀ ਗਈ ਤਾਂ ਇਹ ਮਾਮਲਾ ਜਿਹੜਾ ਕੀ ਕਹਿ ਸਕਦੇ ਉਹਨਾਂ ਕੋਲ ਵੀ ਪੁੱਜਿਆ, ਤਾਂ ਉਸ ਤੋਂ ਬਾਅਦ ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਵੱਲੋਂ ਜਿਹੜਾ ਕਹਿ ਸਕਦੇ ਸੂਮੋਟੋ ਲੈਂਦੇ ਹੋਇਆਂ ਜਿਹੜਾ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ, ਡੀਸੀ ਮੁਕਤਸਰ ਸਾਹਿਬ ਅਤੇ ਜੋ ਉੱਥੋਂ ਦੇ ਸਿਵਲ ਸਰਜਨ ਨੇ, ਉਹਨਾਂ ਨੂੰ ਇੱਕ ਰਿਪੋਰਟ ਦੇਣ ਵਾਸਤੇ ਕਿਹਾ ਗਿਆ ਕਿ ਅਗਲੀ ਤਰੀਕ ਤੋਂ ਪਹਿਲਾਂ ਪਹਿਲਾਂ, ਇੱਕ ਹਫ਼ਤਾ ਪਹਿਲਾਂ, ਯਾਨੀ ਕਿ 24/11/2025 ਨੂੰ ਜਿਹੜੀ ਕਿ ਇਸ ਪੂਰੇ ਮਾਮਲੇ ਤੇ ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਦੇ ਜਿਹੜੇ ਉੱਥੇ ਸੁਣਵਾਈ ਹੋਏਗੀ, ਉਸ ਸੁਣਵਾਈ ਤੋਂ ਇੱਕ ਹਫ਼ਤਾ ਪਹਿਲਾਂ ਆਪਣੀ ਡਿਟੇਲ ਰਿਪੋਰਟ ਜਿਹੜੀ ਦਿੱਤੀ ਜਾਵੇ, ਕਿਉਂਕਿ ਡੀਸੀ ਅਤੇ ਐਸਐਸਪੀ ਇਸ ਬਾਬਤ ਪੂਰੀ ਕਾਨੂੰਨੀ ਤੌਰ ਤੇ ਰਿਪੋਰਟ ਦੇਣਗੇ ਕਿ ਉਸ ਨੂੰ ਲੈ ਕੇ ਕਾਰਵਾਈ ਕੀ ਕੀਤੀ ਗਈ, ਮਾਮਲਾ ਕੀ ਸੀਗਾ, ਸਾਰਾ ਕੁਝ ਦੱਸਿਆ ਜਾਏਗਾ। ਅਤੇ ਦੂਸਰੇ ਪਾਸੇ ਜੋ ਸਿਵਲ ਸਰਜਨ ਨੇ ਉਹਨਾਂ ਨੂੰ ਇਸ ਚੀਜ਼ ਦਾ ਕਿਹਾ ਗਿਆ ਕਿ ਜਦੋਂ ਸੰਗਲ ਬੰਨ੍ਹ ਕੇ ਉਹਨਾਂ ਦੀ ਵੀਡੀਓ ਜਿਹੜੀ ਵਾਇਰਲ ਹੋਈ ਸੀਗੀ, ਤਾਂ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਮੈਡੀਕਲ ਰਿਪੋਰਟ ਆ ਜਾਂ ਮੈਡੀਕਲ ਰਿਪੋਰਟ ਕੀ ਕਹਿੰਦੀ ਆ, ਕਿਸ ਤਰੀਕੇ ਦਾ ਤਸ਼ੱਦਦ ਉਹਨਾਂ ਦੇ ਉੱਪਰ ਢਾਇਆ ਗਿਆ, ਉਹ ਇੱਕ ਡਿਟੇਲ ਜਿਹੜੀ ਮੈਡੀਕਲ ਰਿਪੋਰਟ ਹੈ ਉਹ ਵੀ ਸੌਂਪੀ ਜਾਵੇ। ਕਿਉਂਕਿ ਦੇਖੋ ਜਦੋਂ ਅਸੀਂ ਸੰਸਾਰ ਦੇ ਵਿੱਚ ਜਾਂ ਦੁਨੀਆਦਾਰੀ ਦੇ ਵਿੱਚ ਇਸ ਤਰੀਕੇ ਦੀਆਂ ਚੀਜ਼ਾਂ ਵੇਖਦੇ ਹਾਂ ਤਾਂ ਉਹ ਸਾਨੂੰ ਕਿਤੇ ਨਾ ਕਿਤੇ ਚਿੰਤਤ ਕਰ ਦਿੰਦੀਆਂ ਨੇ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਅਜਿਹੇ ਵਿਅਕਤੀ ਹੈਗੇ ਨੇ ਜਿਹੜੇ ਕਿ ਇਸ ਤਰੀਕੇ ਦਾ ਤਸ਼ੱਦਦ ਢਾਹ ਰਹੇ ਹੋਣਗੇ। ਕਿਉਂਕਿ ਦੇਖੋ ਮੈਂ ਕਹਿੰਦਾ ਕਿ 5 ਲੱਖ ਦਾ, 10 ਲੱਖ ਤੱਕ ਰੁਪਏ ਦਾ, 20 ਲੱਖ ਰੁਪਏ ਤੱਕ ਦਾ ਕੋਈ ਲੈਣ ਦੇਣ ਕਿਸਾਨ ਤੇ ਆੜ੍ਹਤੀਏ ਦਾ ਹੋਵੇਗਾ, ਕਿਉਂਕਿ ਕਿਸਾਨ ਅਤੇ ਆੜ੍ਹਤੀਏ ਦਾ ਰਿਸ਼ਤਾ ਹੀ ਇਸ ਤਰੀਕੇ ਹੁੰਦਾ ਕਿ ਪਹਿਲਾਂ ਪੈਸੇ ਲੈ ਲਏ ਜਾਂਦੇ ਨੇ ਕਿਸਾਨ ਵੱਲੋਂ ਅਤੇ ਜਦੋਂ ਫਸਲ ਆਉਂਦੀ ਆ ਤਾਂ ਕਿਸਾਨ ਹੈ ਜਿਹੜਾ ਆੜ੍ਹਤੀ ਨੂੰ ਪੈਸੇ ਵਾਪਸ ਵੀ ਕਰ ਦਿੰਦਾ। ਪਰ ਕਈ ਥਾਵਾਂ ਤੇ ਜਿਹੜਾ ਕਰਜ਼ਾ, ਕਿਉਂਕਿ ਫਸਲ ਡੁੱਬ ਜਾਂਦੀ ਆ, ਕੁਦਰਤੀ ਆਫਤਾਂ ਕਰਕੇ ਫਸਲ ਦਾ ਨੁਕਸਾਨ ਹੋ ਜਾਂਦਾ, ਤਾਂ ਕਰਜ਼ਾ ਥੋੜ੍ਹਾ ਬਹੁਤਾ ਜਿਹੜਾ ਕਿਸਾਨ ਦੇ ਉੱਪਰ ਵੱਧ ਵੀ ਜਾਂਦਾ।
ਜੀ
ਪਰ ਕਰਜ਼ਾ ਵਧਣ ਦਾ ਕਾਰਨ ਇਹ ਨਹੀਂ ਹੁੰਦਾ ਕਿ ਤੁਸੀਂ ਉਸ ਨੂੰ ਸੰਗਲ ਬੰਨ੍ਹ ਕੇ ਜਿਹੜਾ ਕੀ ਕਹਿ ਸਕਦੇ ਇਸ ਤਰੀਕੇ ਇਹ ਜਿਹੜਾ ਉਸਦੇ ਮਨੁੱਖੀ ਅਧਿਕਾਰਾਂ ਦੀ ਤਸ਼ੱਦਦ ਢਾਓ ਜਾਂ ਮਨੁੱਖੀ ਅਧਿਕਾਰ ਉਸਦੇ ਖੋਹਣ ਦੀ ਕੋਸ਼ਿਸ਼ ਕਰੋ। ਇਹ ਹੱਕ ਕਿਸੇ ਨੂੰ ਨਹੀਂਗਾ। ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੇ ਪੈਸੇ ਜ਼ਿਆਦਾ ਡੁੱਬ ਗਏ ਨੇ ਤਾਂ ਤੁਸੀਂ ਆਪਣਾ ਕਾਨੂੰਨੀ ਰਾਹ ਅਖਤਿਆਰ ਕਰ ਸਕਦੇ ਹੋ, ਕਾਨੂੰਨੀ ਰਾਹ ਅਖਤਿਆਰ ਕਰਕੇ ਅੱਗੇ ਦੀ ਜਿਹੜੀ ਕਾਰਵਾਈ ਉਸ ਵਿਅਕਤੀ ਦੇ ਉੱਪਰ ਕਰਾ ਸਕਦੇ ਹੋ। ਪਰ ਜੇਕਰ ਦੇਖਿਆ ਜਾਵੇ ਤੁਸੀਂ ਆਪ ਕਾਰਵਾਈ ਕਰਨ ਲੱਗ ਗਏ ਹੋ ਤਾਂ ਤੁਹਾਨੂੰ ਇਹ ਪਾਵਰ ਕਿਸ ਨੇ ਦਿੱਤੀ?
ਜੀ
ਕਿ ਤੁਸੀਂ ਉਸ ਪਾਵਰ ਦਾ ਕਹਿ ਸਕਦੇ ਕੋਈ ਇੱਕ ਉੱਚ ਅਧਿਕਾਰੀ ਹੋ ਜਾਂ ਤੁਹਾਡੇ ਕੋਲ ਕੋਈ ਅਧਿਕਾਰ ਹੈਗਾ ਕਿ ਤੁਸੀਂ ਇਸ ਤਰੀਕੇ ਕੋਈ ਕਾਰਵਾਈ ਕਰ ਸਕੋ? ਤਾਂ ਅਜਿਹੇ ਹਾਲਾਤਾਂ ਦੇ ਵਿੱਚ ਕਹਿ ਸਕਦੇ ਉਸ ਚੀਜ਼ ਦੀ ਨਿੰਦਿਆ ਬਹੁਤ ਥਾਵਾਂ ਤੇ ਹੋਈ ਹੈ ਤੇ ਉਸ ਨੂੰ ਲੈ ਕੇ ਪੰਜਾਬ ਰਾਜ ਜੋ ਮਨੁੱਖੀ ਅਧਿਕਾਰ ਕਮਿਸ਼ਨ ਉਸ ਵੱਲੋਂ ਸੂਮੋਟੋ ਲਿਆ ਗਿਆ।
ਜੀ, ਤਾਂ ਕਮਲ, ਜੋ ਇਹ ਬਹੁਤ ਹੀ ਅਣਮਨੁੱਖੀ ਜੋ ਵਤੀਰਾ ਹੈ, ਜੋ ਤਸ਼ੱਦਦ ਮਾਂ ਪੁੱਤ ਤੇ ਕੀਤਾ ਗਿਆ ਹੈ, ਤਾਂ ਇਹਨਾਂ ਨੂੰ ਜੋ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਿਆ ਹੋਇਆ ਸੀ, ਤਾਂ ਕੀ ਇਹਨਾਂ ਨੂੰ ਹੁਣ ਖੋਲ ਦਿੱਤਾ ਗਿਆ ਹੈ?
ਦੇਖੋ ਜੋਤੀ, ਕਿਉਂਕਿ ਇਹ ਕਾਫੀ ਦਿਨ ਦੀ ਪਹਿਲਾਂ ਦੀ ਵੀਡੀਓ ਆ, ਕਿਉਂਕਿ ਜੋ ਜਾਣਕਾਰੀ ਹੁਣ ਤੱਕ ਦੀ ਆਈ ਹੈ, ਕਿਉਂਕਿ ਸੰਗਲਾਂ ਨਾਲ ਬੰਨਿਆ ਗਿਆ, ਉਸ ਤੋਂ ਬਾਅਦ ਹਾਲਾਂਕਿ ਇਹ ਜਿਹੜਾ ਕਿ ਛੱਡ ਦਿੱਤਾ ਗਿਆ ਸੀ। ਇਸ ਤਰੀਕੇ ਨਾਲ ਨਹੀਂ ਹੈ ਕਿ ਉਸ ਦਿਨ ਤੋਂ ਸੰਗਲਾਂ ਨਾਲ ਬੰਨਿਆ ਹੋਇਆ, ਅੱਜ ਤੱਕ ਸੰਗਲਾਂ ਨਾਲ ਹੀ ਬੰਨਿਆ ਹੋਇਆ, ਕਿਉਂਕਿ ਉਸ ਸਮੇਂ ਬੰਨਿਆ ਹੋਇਆ ਸੀਗਾ ਤਾਂ ਇੱਕ ਵੀਡੀਓ ਸਾਹਮਣੇ ਆਈ ਸੀਗੀ, ਤਾਂ ਉਸ ਤੋਂ ਬਾਅਦ ਪੁਲਿਸ ਵੱਲੋਂ ਵੀ ਜਿਹੜੀ ਇਸ ਮਾਮਲੇ ਦੇ ਵਿੱਚ ਦਖਲ ਦਿੱਤੀ ਗਈ ਸੀਗੀ।
ਜੀ
ਪੁਲਿਸ ਵੱਲੋਂ ਵੀ ਇੱਕ ਵੱਖਰੇ ਤੌਰ ਤੇ ਜਿਹੜੀ ਕਿ ਇੱਕ ਐਂਗਲ ਦੇ ਤੌਰ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਸੀ ਇਸ ਮਾਮਲੇ ਦੇ ਵਿੱਚ ਕਿ ਹੋਇਆ ਕੀ ਕੁਝ ਹੈ। ਕਿਉਂਕਿ ਦੇਖੋ ਜੇਕਰ ਪੈਸੇ ਵੀ ਦੇਣੇ ਸੀਗੇ ਕਿਸਾਨ ਨੇ ਤਾਂ ਉਹ ਵਿਅਕਤੀ ਦੇ ਉੱਪਰ ਕਾਨੂੰਨੀ ਕਾਰਵਾਈ ਹੋ ਸਕਦੀ ਸੀਗੀ। ਉਸ ਆੜ੍ਹਤੀਏ ਕੋਲ ਕੋਈ ਅਧਿਕਾਰ ਨਹੀਂਗਾ ਕਿ ਉਹ ਕਿਸੇ ਵਿਅਕਤੀ ਨੂੰ ਸੰਗਲਾਂ ਦੇ ਨਾਲ ਇਸ ਤਰੀਕੇ ਬੰਨ੍ਹ ਸਕੇ। ਸੰਗਲਾਂ ਦੇ ਨਾਲ ਬੰਨ੍ਹਣਾ ਅਤੇ ਬਕਾਇਦਾ ਰੂਪ ਦੇ ਵਿੱਚ ਵੀਡੀਓ ਵੀ ਬਣਨੀ, ਉਹ ਬਹੁਤ ਸਾਰੇ ਸਵਾਲ ਨੇ ਜਿਹੜੇ ਖੜੇ ਹੁੰਦੇ ਨੇ। ਤਾਂ ਉਸੇ ਦੇ ਚੱਲਦਿਆਂ ਜਿਹੜਾ ਦੇਖੋ ਪੁਲਿਸ ਪ੍ਰਸ਼ਾਸਨ ਆਪਣੀ ਕਾਰਵਾਈ ਜ਼ਰੂਰ ਕਰ ਰਿਹਾ ਸੀਗਾ, ਪਰ ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਕੋਲ ਵੀ ਇਸ ਬਾਬਤ ਜਿਹੜੀ ਪੂਰੇ ਅਧਿਕਾਰ ਨੇ ਕਿ ਉਹ ਇਸ ਚੀਜ਼ ਦੀ ਜਿਹੜੀ ਕਿ ਕਹਿ ਸਕਦੇ ਕਾਰਵਾਈ ਕਰਨ ਦੇ ਆਦੇਸ਼ ਹੈ ਦੇ ਸਕਦੇ ਨੇ ਅਤੇ ਕਾਰਵਾਈ ਕੀ ਕੀਤੀ ਆ ਉਸ ਬਾਰੇ ਵੀ ਜਾਣਕਾਰੀ ਜਿਹੜੇ ਜੁਟਾਉਂਦੇ ਉਹਨਾਂ ਕੋਲ ਪੂਰੀ ਜਿਹੜੀ ਕੀ ਕਹਿ ਸਕਦੇ ਅਧਿਕਾਰ ਨੇ।
ਜੀ
ਤੇ ਇਸੇ ਤਰੀਕੇ ਕੰਪਲੇਂਟ ਗਈ, ਕੰਪਲੇਂਟ ਦੇ ਆਧਾਰ ਦੇ ਉੱਪਰ ਜੋ ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਹੈ ਉਸ ਵੱਲੋਂ ਜਿਹੜੀ ਅੱਗੇ ਦੀ ਕਾਰਵਾਈ ਕੀਤੀ ਗਈ।
ਜੀ
ਹੁਣ 24/11/2025 ਨੂੰ ਜਿਹੜੀ ਇਸ ਪੂਰੇ ਮਾਮਲੇ ਤੇ ਸੁਣਵਾਈ ਆ ਅਤੇ ਉਸ ਸੁਣਵਾਈ ਤੋਂ ਇੱਕ ਹਫ਼ਤਾ ਪਹਿਲਾਂ ਯਾਨੀ ਕਿ 17-18 ਤਰੀਕ ਨੂੰ 17-18 ਨਵੰਬਰ ਤੱਕ ਜਿਹੜੀ ਕੀ ਕਹਿ ਸਕਦੇ ਆ ਐਸਐਸਪੀ, ਡੀਸੀ ਅਤੇ ਸਿਵਲ ਸਰਜਨ ਹੋਰਾਂ ਵੱਲੋਂ ਜਿਹੜੀ ਰਿਪੋਰਟ ਆ ਆਪਣੀ ਉਹ ਦਾਖਲ ਕੀਤੀ ਜਾਏਗੀ ਅਤੇ ਉਸ ਰਿਪੋਰਟ ਦੇ ਵਿੱਚ ਕੀ ਕੁਝ ਤੱਥ ਸਾਹਮਣੇ ਆਉਂਦੇ ਨੇ ਇਹ ਦੇਖਣਾ ਹੋਏਗਾ, ਕਿਉਂਕਿ ਉਹਨਾਂ ਦੇ ਆਧਾਰ ਦੇ ਉੱਪਰ ਹੀ ਕਾਰਵਾਈ ਹੈ ਕਹਿ ਸਕਦੇ ਹੋਏਗੀ ਜਾਂ ਕਹਿ ਸਕਦੇ ਉਦੋਂ ਤੱਕ ਕੋਈ ਪਰਚਾ ਦਰਜ, ਬਕਾਇਦਾ ਪਰਚਾ ਦਰਜ ਹੋ ਜਾਂ ਕਹਿ ਸਕਦੇ ਕੋਈ ਅੱਗੇ ਦੀ ਕਾਰਵਾਈ ਜਿਹੜੀ ਉਸ ਆੜ੍ਹਤੀ ਦੇ ਉੱਪਰ ਉਹ ਕੀਤੀ ਜਾਂਦੀ ਹੈ ਅਤੇ ਉਹ ਕਾਰਵਾਈ ਕਰਨ ਤੋਂ ਬਾਅਦ ਜਿਹੜਾ ਕਿ ਆਪਣੀ ਰਿਪੋਰਟ ਦੇ ਦਿੱਤੀ ਜਾਂਦੀ ਕਿ ਇਹ ਮਾਮਲਾ ਸਾਡੇ ਧਿਆਨ ਦੇ ਵਿੱਚ ਆਇਆ ਸੀ, ਜਿਸ ਤੋਂ ਬਾਅਦ ਅਸੀਂ ਇਹ ਕਾਰਵਾਈ ਜਿਹੜੀ ਉਸ ਆੜ੍ਹਤੀ ਦੇ ਉੱਪਰ ਕਰ ਦਿੱਤੀ ਹੈ, ਜਿਸ ਵੱਲੋਂ ਸੰਗਲਾਂ ਨਾਲ ਬੰਨ੍ਹ ਕੇ ਕਿਸਾਨ ਅਤੇ ਉਸਦੀ ਮਾਤਾ ਨੂੰ ਰੱਖਿਆ ਗਿਆ ਸੀਗਾ।
ਜੀ ਜੀ
ਕਿਉਂਕਿ ਦੇਖੋ ਉਹ ਜਿੱਥੇ ਇੱਕ ਲੇਡੀਜ਼ ਨੇ, ਉਹ ਮਾਤਾ ਨੇ, ਉਹਨਾਂ ਦੀ ਕਾਫੀ ਉਮਰ ਹੈ ਜਿਹੜੀ ਦੱਸੀ ਜਾ ਰਹੀ ਹੈ ਜੋ ਵੀਡੀਓ ਦੇ ਵਿੱਚ ਦਿਖਾਈ ਦੇ ਰਹੇ ਨੇ, ਅਤੇ ਉਹਨਾਂ ਦੇ ਉੱਪਰ ਤਸ਼ੱਦਦ ਢਾਇਆ ਜਾ ਰਿਹਾ। ਉਸ ਕਿਸਾਨ ਦੀ ਉਮਰ ਜਿਹੜੀ 50 ਸਾਲ ਦੇ ਆਸ-ਪਾਸ ਦੱਸੀ ਜਾ ਰਹੀ ਹੈ, ਉਸ ਨੂੰ ਸੰਗਲ ਬੰਨ੍ਹ ਕੇ ਜਿਹੜਾ ਉਸ ਦੇ ਉੱਪਰ ਤਸ਼ੱਦਦ ਢਾਇਆ ਜਾ ਰਿਹਾ, ਤਾਂ ਉਸ ਵਿਅਕਤੀ ਦੇ ਮਾਨਸਿਕ ਤੌਰ ਤੇ ਕੀ ਪ੍ਰੈਸ਼ਰ ਪਿਆ ਹੋਏਗਾ ਜਦੋਂ ਉਸ ਨੂੰ ਇਸ ਤਰੀਕੇ ਜਲੀਲ ਕੀਤਾ ਗਿਆ ਹੋਏਗਾ, ਤਾਂ ਉਹ ਇੱਕ ਬਹੁਤ ਵੱਡਾ ਜਿਹੜਾ ਮਾਨਸਿਕ ਪ੍ਰੈਸ਼ਰ ਦੇ ਵਿੱਚੋਂ ਕਿਸਾਨ ਚੱਲ ਰਿਹਾ ਹੋਣਾ ਜਾਂ ਉਸ ਪ੍ਰੈਸ਼ਰ ਦੇ ਵਿੱਚੋਂ ਨਿਕਲ ਰਿਹਾ ਹੋਣਾ।
ਜੀ, ਤਾਂ ਬਹੁਤ ਬਹੁਤ ਸ਼ੁਕਰੀਆ ਕਮਲ ਜ਼ਿਆਦਾ ਜਾਣਕਾਰੀ ਦੇ ਲਈ।
ਪਰ